ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Jagat Savera News. ਗੱਲ ਕਰਾਂਗੇ ਅੱਜ ਲੁਧਿਆਣਾ ਦੇ ਸੀਪੀ ਆਫਿਸ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਵੱਲੋਂ ਇੱਕ ਮੰਗ ਪੱਤਰ ਜਿਹੜਾ ਹੈ ਉਹ ਲੁਧਿਆਣਾ ਪੁਲਿਸ ਕਮਿਸ਼ਨਰੇਟ ਨੂੰ ਦਿੱਤਾ ਗਿਆ ਸੀਗਾ। ਉਹਨਾਂ ਵੱਲੋਂ ਕਹਿਣਾ ਹੈ ਕਿ ਵਾਰਡ ਨੰਬਰ 20 ਦੇ ਕੌਂਸਲਰ ਚਤਰਵੀਰ ਕਮਲ ਅਰੋੜਾ ਦੇ ਉੱਤੇ ਜੋ ਮਾਮਲਾ ਦਰਜ ਹੋਇਆ ਹੈ, ਉਹ ਨਜਾਇਜ਼ ਹੈ। ਸੋ ਉਹਨਾਂ ਨੇ ਗੱਲਬਾਤ ਪੁਲਿਸ ਕਮਿਸ਼ਨਰ ਨਾਲ ਵੀ ਕੀਤੀ। ਅਕਾਲੀ ਦਲ ਦੇ ਰਣਜੀਤ ਸਿੰਘ ਢਿੱਲੋਂ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਸੀ। ਉਹਨਾਂ ਦੇ ਵਕੀਲ ਹਰੀਸ਼ ਰਾਏ ਢਾਂਡਾ ਜਿਹੜੇ ਨੇ, ਉਹਨਾਂ ਨੇ ਮੁਲਾਕਾਤ ਕੀਤੀ ਪੁਲਿਸ ਕਮਿਸ਼ਨਰ ਦੇ ਨਾਲ ਅਤੇ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਤੁਹਾਡਾ ਇਨਸਾਫ ਕਰਾਂਗੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਤੋਂ ਸੀਪੀ ਆਫਿਸ ਦੇ ਬਾਹਰੋਂ। ਧੰਨਵਾਦ।
ਹਾਂਜੀ।
ਹਾਂਜੀ ਢਿੱਲੋਂ ਸਾਹਿਬ, ਅੱਜ ਤੇ ਕੁਝ ਕੀ ਗੱਲਬਾਤ ਹੋਈ ਤੁਸੀਂ ਜਿਹੜੀ?
ਜੋ 22 ਤਰੀਕ ਨੂੰ ਪੁਲਿਸ ਨੇ ਝੂਠਾ ਮੁਕੱਦਮਾ ਕਮਲ ਅਰੋੜਾ ਤੇ ਉਹਦੇ ਸਾਥੀਆਂ ਤੇ ਦਿੱਤਾ ਸੀ, ਜੋ ਪਿਛਲੇ ਕਈ ਦਿਨਾਂ ਤੋਂ ਕਮਿਸ਼ਨਰ ਸਾਹਿਬ ਕੋਲ ਟਾਈਮ ਨਹੀਂ ਮਿਲਿਆ ਸੀ ਕਿਉਂਕਿ ਉਹ ਬਿਜ਼ੀ ਸੀ। ਕੱਲ ਰਾਤ ਉਹਨਾਂ ਨੇ ਟਾਈਮ ਦਿੱਤਾ ਸੀ, ਅੱਜ ਆਪਾਂ 11 ਵਜੇ ਉਹਨਾਂ ਨੂੰ ਮਿਲੇ ਆ ਔਰ ਮਿਲ ਕੇ ਸਾਰੀ ਸਥਿਤੀ ਜੋ ਪਰਚੇ ਦੀ ਆ, ਉਹ ਸਪਸ਼ਟ ਕੀਤੀ ਆ ਔਰ ਉਹਨਾਂ ਨੂੰ ਸਾਰੀ ਗੱਲ ਜਿਹੜੀ ਅਸੀਂ ਦੱਸੀ ਆ। ਸਾਡੇ ਸੀਨੀਅਰ ਐਡਵੋਕੇਟ ਹਰੀਸ਼ ਰਾਏ ਢਾਂਡਾ ਜੀ, ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ, ਜ਼ਿਲ੍ਹਾ ਪ੍ਰਧਾਨ ਭਿੰਦਾ ਜੀ, ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਜਿਹੜੀ ਸਥਿਤੀ ਆ ਉਹਦੇ ਬਾਰੇ ਜਾਣੂ ਕਰਾਇਆ ਔਰ ਉਹਨਾਂ ਨੇ ਸਾਡੀ ਗੱਲ ਨੂੰ ਐਗਰੀ ਕੀਤਾ ਵੀ ਇਹ ਜਿਹੜਾ ਮੁਕੱਦਮਾ ਬਿਲਕੁਲ ਝੂਠਾ, ਕਿਉਂਕਿ ਜਿਸ ਬੰਦੇ ਦਾ ਬਿਆਨ ਲਿਖਾਇਆ ਗਿਆ ਵੀ ਮੈਂ ਆਪਣੀ ਵੋਟ ਪਾ ਕੇ ਨਿਕਲਿਆ ਸੀ, ਉਹਦੀ ਵੋਟ ਹੀ ਹੈ ਨਹੀਂ। ਤੇ ਜਿਸ ਬੰਦੇ ਦੀ ਇੱਥੇ ਵੋਟ ਨਹੀਂ, ਉਹ ਵੋਟ ਪਾਉਣ ਕਿਹਦੀ ਗਿਆ ਸੀ? ਝੂਠੀ, ਬਿਲਕੁਲ ਫੇਕ ਐਪਲੀਕੇਸ਼ਨ ਸੀ, ਫੇਕ ਰਜਿਸਟਰ ਹੋਇਆ ਮੁਕੱਦਮਾ। ਸੋ ਉਹਦੇ ਬਾਰੇ ਉਹਨਾਂ ਨੂੰ ਜਾਣੂ ਕਰਾ ਦਿੱਤਾ ਤੇ ਉਹਨਾਂ ਨੇ ਇਸ ਗੱਲ ਦਾ ਆਸ਼ਵਾਸਨ ਦਿੱਤਾ ਵੀ ਅਸੀਂ ਇਹਦੀ ਤਹਿਕੀਕਾਤ ਕਰਕੇ ਇਹਨੂੰ ਖਤਮ ਕਰ ਦਾਂਗੇ। ਔਰ ਨਾਲ ਦੀ ਨਾਲ ਅਸੀਂ ਮਾਨਯੋਗ ਹਾਈ ਕੋਰਟ ਵੀ ਜਾ ਰਹੇ ਹਾਂ। ਜਿਹੜੀ ਕੱਲ SHO ਸਾਹਿਬ ਨੇ ਉੱਥੇ ਜਾ ਕੇ ਇਹਨਾਂ ਦੇ ਕਾਰੋਬਾਰ ਦੇ ਉੱਤੇ ਗੁੰਡਾਗਰਦੀ ਕੀਤੀ ਆ ਔਰ ਗੁੰਡਾਗਰਦੀ ਕਰਕੇ ਇਹ ਕਿਹਾ ਵੀ ਮੈਂ ਤੁਹਾਡਾ ਕਾਰੋਬਾਰ ਬੰਦ ਕਰਾ ਕੇ ਛੱਡਣਾ, ਮੈਂ ਖੁੱਲ੍ਹਣ ਨਹੀਂ ਦੇਣਾ, ਚਾਹੇ ਜ਼ਮਾਨਤ ਵੀ ਹੋ ਜਾਵੇ ਤਾਂ ਵੀ ਨਹੀਂ ਚੱਲਣ ਦੇਣਾ ਔਰ ਪਰਚੇ ਤੇ ਪਰਚਾ ਦਿੱਤਾ ਜਾਊਗਾ। ਅਸੀਂ ਇਹ ਜਿਹੜੀ ਆ, ਇਹ ਲਾ ਕੇ ਆਡੀਓ ਹਾਈ ਕੋਰਟ ਦੇ ਵਿੱਚ ਜਾ ਕੇ ਇਹ ਗੱਲ ਹਾਈ ਕੋਰਟ ਤੋਂ ਪੁੱਛਦੇ ਹਾਂ ਵੀ ਕਿਸੇ SHO ਨੂੰ ਕਿਹਨੇ ਇੰਨੀਆਂ ਪਾਵਰਾਂ ਦਿੱਤੀਆਂ ਕਿ ਉਹ ਕਿਸੇ ਦੇ ਕਾਰੋਬਾਰ ਦੇ ਉੱਤੇ ਜਾ ਕੇ ਅਟੈਕ ਕਰੇ, ਕਾਰੋਬਾਰ ਬੰਦ ਕਰਾਉਣ ਦੀਆਂ ਗੱਲਾਂ ਕਰੇ ਤੇ ਪਰਚੇ ਤੇ ਪਰਚਾ ਦੇਣ ਦੀਆਂ ਗੱਲਾਂ ਕਰੇ। ਕਿਹੜੀ ਅਥਾਰਟੀ ਹੈ ਕਿਸੇ SHO ਕੋਲੇ ਵੀ ਜਿਹੜਾ ਇਦਾਂ ਦੇ ਉਹ ਕਾਨੂੰਨ ਨੂੰ ਆਪਣੀ ਮਰਜ਼ੀ ਨਾਲ ਚਲਾਵੇ ਤੇ ਆਪਣੇ ਹੱਥ ਵਿੱਚ ਲੈ ਕੇ ਰੱਖੇ? ਇਹ ਕਾਨੂੰਨ ਦੇ ਰਖਵਾਲੇ ਜੇ ਇਦਾਂ ਕਾਨੂੰਨ ਦੀਆਂ ਧੱਜੀਆਂ ਉਡਾਉਣ ਦੀ ਗੱਲ ਕਰਨਗੇ, ਫਿਰ ਆਮ ਜਨਤਾ ਦਾ ਬਣੂਗਾ ਕੀ? ਆਮ ਲੋਕ ਕਿੱਥੇ ਜਾਣਗੇ? ਕਿਹਦੇ ਕੋਲੇ ਫਰਿਆਦ ਲੈ ਕੇ ਜਾਣਗੇ? ਸੋ ਇਸ ਕਰਕੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਮੂਵ ਕਰ ਰਹੇ ਹਾਂ। ਉੱਥੇ ਜਾ ਕੇ ਐਪਲੀਕੇਸ਼ਨ ਲਾ ਕੇ, ਨਾਲ ਇਹਨਾਂ ਦੀ ਆਡੀਓ ਲਾ ਕੇ, ਜਿੱਥੇ ਅਸੀਂ FIR ਕੁਐਸ਼ ਕਰਾਵਾਂਗੇ, ਉੱਥੇ SHO ਸਾਹਿਬ ਜਿਹੜੇ ਨੇ ਸਾਡੇ 7 ਨੰਬਰ ਡਿਵੀਜ਼ਨ ਦੇ, ਉਹਨਾਂ ਨੂੰ ਸਸਪੈਂਡ ਵੀ ਕਰਾਵਾਂਗੇ। ਇਹ ਅਸੀਂ ਹਾਈ ਕੋਰਟ ਦੇ ਵਿੱਚ ਜਾ ਕੇ ਇਹਦੀ ਕਾਰਵਾਈ ਕਰਾਂਗੇ। ਸੋ ਇਹ ਅੱਜ ਦੀ ਸਾਡੀ ਜਿਹੜੀ ਹੈਗੀ ਆ ਅਪਰੋਚ ਆ। ਅਸੀਂ ਸੀਪੀ ਸਾਹਿਬ ਨੂੰ ਸਾਰੇ ਮਿਲੇ ਆ ਤੇ ਉਹਨਾਂ ਨੇ ਸਾਨੂੰ ਬੜਾ ਆਸ਼ਵਾਸਨ ਦਿੱਤਾ ਵੀ ਕੋਈ ਕਿਸੇ ਵੀ ਵਿਅਕਤੀ ਦੇ ਖਿਲਾਫ ਅਸੀਂ ਗੈਰ ਕਾਨੂੰਨੀ ਕੰਮ ਨਹੀਂ ਕਰਾਂਗੇ ਤੇ ਕਮਲ ਅਰੋੜਾ ਤੇ ਉਹਦੇ ਸਾਥੀ ਸਾਰੇ ਇਸ ਮੁਕੱਦਮੇ 'ਚ ਸਾਨੂੰ ਪਤਾ ਨਜਾਇਜ਼ ਨੇ ਤੇ ਉਹਨਾਂ ਦੀ ਜਿਹੜੀ ਹੈਗੀ ਆ ਗਲਤ FIR ਉਹ ਰੱਦ ਕੀਤੀ ਜਾਊ।
ਢਿੱਲੋਂ ਸਾਹਿਬ, ਕਾਨੂੰਨ ਮੁਤਾਬਕ ਇਲੈਕਟਡ ਪਰਸਨ ਨੂੰ ਇਸ ਤਰ੍ਹਾਂ ਕਾਨੂੰਨ ਦੇ ਰਖਵਾਲਿਆਂ ਵੱਲੋਂ ਤੰਗ ਪਰੇਸ਼ਾਨ ਕਰਨਾ ਕਿੱਥੋਂ ਤੱਕ ਜਾਇਜ਼ ਹੈ?
ਦੇਖੋ, ਅੱਜ ਮੈਂ ਤੁਹਾਨੂੰ ਦੱਸਦਾ ਵੀ ਇਹ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਦਾ ਮੇਅਰ ਨਹੀਂ ਬਣ ਰਿਹਾ।
ਸਰਕਾਰ ਦੀ ਕੀ ਮਨਸ਼ਾ ਹੈ ਇਹਦੀ?
ਮੇਅਰ ਨਹੀਂ ਬਣ ਰਿਹਾ, ਲੋਕਾਂ ਨੇ ਨਹੀਂ ਬਣਾਇਆ, ਲੁਧਿਆਣੇ ਦੇ ਲੋਕਾਂ ਨੇ ਨਹੀਂ ਬਣਾਇਆ, ਕਿਉਂਕਿ ਲੋਕਾਂ ਦੇ ਜਿਹੜੇ ਭਾਵਨਾਵਾਂ ਤੇ ਖਰੇ ਨਹੀਂ ਉਤਰੇ, ਝੂਠ ਬੋਲਿਆ ਸੀ, ਝੂਠ ਸਾਬਤ ਹੋ ਗਿਆ। ਸੋ ਹੁਣ ਪੁਲਿਸ ਦੀ ਮਦਦ ਦੇ ਨਾਲ, ਚਹੇਤੇ ਪੁਲਿਸ ਵਾਲੇ SHO ਲਵਾਏ ਹੁੰਦੇ, ਉਹਨਾਂ ਦੀ ਮਦਦ ਦੇ ਨਾਲ ਕੌਂਸਲਰ ਸਾਹਿਬਾਨ ਦੇ ਉੱਤੇ ਦਬਾਅ ਪਾ ਕੇ ਉਹਨਾਂ ਨੂੰ ਆਪਣੇ ਵੱਲ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਬਾਅ ਪਾਇਆ ਜਾ ਰਿਹਾ, ਜਦ ਕਿ ਪੁਲਿਸ ਦੀ ਇਹ ਡਿਊਟੀ ਨਹੀਂ, ਪੁਲਿਸ ਦੀ ਇਹ ਜ਼ਿੰਮੇਵਾਰੀ ਨਹੀਂ ਵੀ ਕਿਸੇ ਤੇ ਦਬਾਅ ਪਾ ਕੇ।
ਜੇ ਮੈਨੂੰ ਇੱਕ ਵੀ ਚੀਜ਼ ਮਿਲ ਗਈ ਨਾ ਚੋਰੀ ਦੀ, ਲਈ ਦਿੱਤੀ, ਤਿਆਰ ਹੋ ਜਾਊ।
ਨਹੀਂ ਨਹੀਂ, ਆਪਾਂ ਬੰਦ ਹੀ ਕਰ ਦੇਣੀ ਸਰ, ਆਪਾਂ ਤਾਂ ਜੋਬ ਕਰਦੇ ਆ ਆਪਾਂ।
ਤੈਨੂੰ ਨਹੀਂ ਮੈਂ ਛੱਡਣਾ। ਪਰ ਤੇ ਜਦੋਂ ਖੁੱਲ ਵੀ ਗਈ, ਪੇਸ਼ ਹੋ ਗਿਆ, ਪਰਚਾ ਚੱਲ ਪਿਆ, ਤਾਂ ਵੀ ਨਹੀਂ ਖੁੱਲਣ ਦੇਣੀ, ਤਾਂ ਵੀ ਪਰਚੇ ਤੇ ਪਰਚਾ। ਬਥੇਰਾ ਕਮਾਈ ਕਰਨੀ, ਹੁਣ ਨਹੀਂ ਕੰਮ ਚੱਲਣਾ। ਇਹ ਥੋੜਾ ਵੀ ਇੱਥੇ ਜ਼ਮਾਨਤ ਹੋ ਜੂਗੀ ਤੇ ਉਦੋਂ ਦੁਕਾਨ ਖੁੱਲ ਜੂਗੀ। ਬੱਲੇ ਉਹ ਤੇਰੇ, ਇਹ ਕੰਮ ਨਾ ਹੋ ਗਿਆ ਇੱਥੇ। ਤੇਰਾ ਐਡਰੈਸ ਲਿਖਾ, ਤੇਰਾ ਕਾਗਜ਼ ਮੇਰਾ
ਹਾਂਜੀ।
ਕਾਗਜ਼ ਦਾ ਤੇਰਾ ਐਡਰੈਸ ਲਿਖੀ।
ਮੇਰਾ।
ਖੋਲ ਇਹਨੂੰ, ਖੋਲ, ਚੱਲ ਖੋਲ, ਚੱਲ ਇੱਥੋਂ ਖਲਾ, ਚੱਲ। ਮਾਰ ਮਾਰ ਡਾਂਗਾ ਸਿੱਧਾ ਕਰ ਦੂੰ। ਖੋਲ ਇਹਨੂੰ, ਖੋਲ ਇਹਨੂੰ, ਜਾ ਇੱਧਰ। ਚੋਰੀ ਦਾ ਮਾਲ ਲਾਤੀਆਂ ਢਾਂਗਾਂ ਭੈਣ ਚੋ। ਕਰ ਬੰਦ।
ਸਰਕਾਰੀ ਕੇਬਲ, ਕੋਈ ਰੇਲਵੇ ਦਾ ਸਮਾਨ, ਕੋਈ ਚੀਜ਼ ਟੱਕਰ ਦੀ ਚੱਕ ਲਿਓ, ਇੱਕ ਅੱਧਾ ਪੁਰਜਾ ਹੀ ਲਾਇਓ ਬਸ। ਹਾਂ।
ਐਵੇਂ ਆ, ਪੁਲਿਸ ਵਾਲੇ ਆ, ਧਮਕਾਉਂਦੇ ਪਏ ਆ ਕਿ ਬੰਦ ਕਰੋ, ਇਹ ਕਰੋ, ਉਹ ਕਰੋ। ਤੁਸੀਂ ਉਹਨੂੰ ਬੋਲਦਾ ਪਿਆ, ਕਹਿੰਦਾ ਨਵਾਂ ਰੇਲਵੇ ਰੂਲਵੇ ਦਾ ਕੋਈ ਵੀ ਸਮਾਨ ਲਿਆ, ਮੈਂ ਹੋਰ ਪਰਚਾ ਦਿੰਦਾ ਇਹਨਾਂ ਤੇ। ਐਵੇਂ ਧਮਕਾਉਂਦੇ ਪਏ ਬਿਨਾਂ ਮਤਲਬ ਤੋਂ। ਮੈਨੂੰ ਕਹਿੰਦਾ ਮੇਰਾ ਆਪਣਾ ਐਡਰੈਸ ਨੋਟ ਕਰਾ, ਮੈਂ ਕਿਹਾ ਕਰ ਲੈ। ਬਾਕੀ ਮੈਂ ਫੋਨ ਰਿਕਾਰਡਿੰਗ ਤੇ ਲਾਇਆ, ਕੋਈ ਚੱਕਰ ਨਹੀਂ।
ਨਹੀਂ, ਕਿਤੇ ਚੋਰੀ ਦਾ ਕਹਿੰਦਾ ਚੋਰੀ ਦਾ ਮਾਲ।
ਉਹ ਕੋਈ ਨਹੀਂ, ਲੈ ਜਾਣ, ਫਿਰ ਕੀ ਹੋਇਆ? ਉਹ ਲੱਭੀ ਜਾਣ ਮੈਡਮ, ਕੈਮਰੇ ਲੱਗੇ ਹੋਏ ਆ, ਕੀ ਚੱਕਰ ਹੈ?
ਉਹਨਾਂ ਨੇ ਕਾਰਵਾਈ ਕਰਨੀ ਹੈ ਯਾਰ, ਅਗਲਿਆਂ ਨੂੰ ਉੱਤੋਂ ਆਇਆ ਹੋਣਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ।
ਉੱਦਾਂ ਨਹੀਂ ਮਾੜਾ ਹੈਗੇ, ਉਹਨਾਂ ਨੂੰ
ਬੰਦੇ ਲੈ ਕੇ ਆਵਾਂਗੇ, ਥੋੜੇ ਬੰਦਿਆਂ ਨਾਲ ਨਹੀਂ ਸਰਨੀ ਗੱਲ।
ਉੱਤੋਂ ਆਇਆ ਹੋਣਾ ਕੋਈ, ਸਖਤੀ ਹੋਣੀ ਹੈ।
ਤੇ 20 50 ਬੰਦੇ ਚਾਹੀਦੇ ਆ। ਭੈਣ ਦਾ ਅਸਲੀ ਮਾਲ ਤਾਂ ਆਹ ਕੁੜੀ ਤਾਂਬਾ ਤੂੰਬਾ ਕੁੜੀ ਹਵਾ। ਹੁਣ ਉਹਨਾਂ ਛੇੜੋ, ਬੰਦੇ ਲੈ ਕੇ ਆਵਾਂਗੇ ਇਕੱਠੇ। ਆ ਜਾਓ ਦੁਬਾਰਾ।
ਮੈਂ ਵੀ ਉਹ ਵੀ
ਆਹ ਹੋਟਲ ਤੁਹਾਡਾ ਕਿਹਦਾ?
ਹੋਟਲ
ਤੁਹਾਡਾ? ਇਹ ਫਿਰ ਤਾਂ ਕਰ ਦਿੰਦੇ ਆ। ਮੇਰੀ ਗੱਲ ਸੁਣੋ।
ਹਾਂਜੀ ਹਾਂਜੀ। ਕਰੋ ਕਰੋ, ਬੰਦ ਕਰੋ। ਹਾਂ ਹਾਂ, ਚਲੋ ਚਲੋ, ਬੰਦ ਕਰੋ ਇਹਨੂੰ। ਹਾਂ ਹਾਂਜੀ ਹਾਂਜੀ, ਲੋਕ ਕਰਾਉਣੇ ਆ ਸਾਰੇ, ਛੁੱਟੀ ਕਰਤੀ, ਮੈਂ ਕਿਹਾ ਜਾਓ। ਹਾਂਜੀ ਹਾਂਜੀ।
ਫੋਨ ਮਾਰਿਆ ਮੈਂ।
SHO ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਭਾਟੀਆ ਗੱਲ ਕਰ ਰਹੇ ਹਾਂ ਜੀ, ਠੀਕ ਹੋ?
ਵਧੀਆ ਭਰਾ ਜੀ, ਵਧੀਆ, ਤੁਸੀਂ ਸੁਣਾਓ ਜੀ?
ਠੀਕ ਠਾਕ ਜੀ। ਇੱਕ ਨਾ ਕੋਈ ਵਾਰਡ ਨੰਬਰ 20 ਤੋਂ ਕਾਉਂਸਲਰ ਨੇ, ਉਹਨਾਂ ਵੱਲੋਂ ਨਾ ਕੋਈ ਆਡੀਓ ਤੇ ਵੀਡੀਓ ਵਾਇਰਲ ਕੀਤੀ ਜਾ ਰਹੀ ਆ, ਤੁਹਾਡੇ ਤੇ ਆਰੋਪ ਲਗਾਏ ਜਾ ਰਹੇ ਨੇ ਕਿ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਪਰਚੇ ਦੀਆਂ ਧਮਕੀਆਂ ਦੇ ਰਿਹਾ, ਧੱਕਾ ਕਰ ਰਿਹਾ, ਉਹਦੇ ਬਾਰੇ ਕੀ ਕਹਿਣਾ?
ਜੀ ਵਧੀਆ। ਹਾਂ। ਉਹ ਭਰਾਵਾ, ਉਹਨਾਂ ਦੇ ਆਲਰੇਡੀ ਪਰਚਾ ਦਰਜ ਹੈ, ਤਾਂ ਰੇਡ ਕਰਨ ਗਏ ਸੀ।
ਠੀਕ ਹੈ ਜੀ।
ਹੋਰ ਕੋਈ ਨਹੀਂ ਹੈਗਾ।
ਤੇ ਉਹ ਆਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੀ ਹੈ ਕਿਸੇ ਹੋਰ ਦੀ ਹੈ?
ਕੀ ਚੀਜ਼?
ਕੋਈ ਆਡੀਓ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ ਜੀ।
ਮੈਂ ਤਾਂ ਦੇਖੀ ਨੀ। ਨਹੀਂ, ਮੈਂ ਤਾਂ ਦੇਖੀ ਨਹੀਂ, ਮੈਂ ਤਾਂ ਦੇਖੀ ਨਹੀਂ ਹਜੇ, ਦੇਖਦੇ।
ਓਕੇ, ਚਲੋ ਠੀਕ ਹੈ ਜੀ, ਧੰਨਵਾਦ।